ਮੇਰਾ ਨਾਮ ਵਿਨੋਦ ਕੁਮਾਰ ਹੈ। ਮੈਂ ਪਲੱਸ ਟੂ ਤੋਂ ਬਾਅਦ ਬੈਚਲਰ ਆਫ ਸਾਇੰਸ ਤੇ ਬੈਚਲਰ ਆਫ ਐਜੂਕੇਸ਼ਨ ਦੀ ਪੜ੍ਹਾਈ ਕੀਤੀ ਹੈ। ਮੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੇਰਾ ਵੀ ਸੁਪਨਾ ਸੀ ਕਿ ਮੈਂ ਇੱਕ ਸਰਕਾਰੀ ਨੌਕਰੀ 'ਚ ਜਾਵਾਂ। ਮੇਰੀ ਬੈਚਲਰ ਆਫ ਐਜੂਕੇਸ਼ਨ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਨੋਟੀਫਿਕੇਸ਼ਨ ਤੋਂ ਬਾਅਦ ਮੈਂ ਵੀ ਉਸ 'ਚ ਫਾਰਮ ਅਪਲਾਈ ਕੀਤਾ। ਛੇ ਸਤੰਬਰ ਦੋ ਹਜ਼ਾਰ ਤੇਈ ਨੂੰ ਮੇਰੀ ਪ੍ਰੀਖਿਆ ਹੋਈ। ਉਹਦੇ ਰਿਜ਼ਲਟ ਆਉਣ ਦੇ ਕੁਝ ਦਿਨਾਂ ਬਾਅਦ ਦਸੰਬਰ ਸਟਾਰਟ 'ਚ ਮੇਰਾ ਫਿਜ਼ੀਕਲ ਹੋਇਆ ਸੀ। ਉਹ ਤੋਂ ਬਾਅਦ ਬਾਰਾਂ ਮਾਰਚ ਦਾ ਸਾਡਾ ਫਾਈਨਲ ਰਿਜ਼ਲਟ ਜਾਰੀ ਹੋਇਆ। ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਨਿਯੁਕਤੀ ਪੱਤਰ ਸਮਾਰੋਹ ਹੈ ਟੈਗੋਰ ਥੀਏਟਰ ਚੰਡੀਗੜ੍ਹ ਵਿਖੇ ਬੁਲਾਇਆ ਗਿਆ। ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਸਾਨੂੰ ਆਪਣੇ ਹੱਥਾਂ ਨਾਲ ਨਿਯੁਕਤੀ ਪੱਤਰ ਦਿੱਤੇ। ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਸਰਕਾਰੀ ਨੌਕਰੀ ਵਿੱਚ ਆ ਕੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ। ਮੈਂ ਪਲੱਸ ਟੂ ਕੀਤੀ ਹੈ। ਪਤਾ ਲੱਗਿਆ ਕਿ ਪੰਜਾਬ ਵਿੱਚ ਪੰਜਾਬ ਪੁਲਿਸ ਦੀ ਭਰਤੀ ਆ ਰਹੀ ਹੈ ਤੇ ਮੈਂ ਇਸ ਲਈ ਅਪਲਾਈ ਕੀਤਾ ਤੇ ਮਿਹਨਤ ਕੀਤੀ, ਪੜ੍ਹਾਈ ਕੀਤੀ ਜੀ। ਫਿਰ ਸਾਡਾ ਜੀ ਐਗਜ਼ਾਮ ਹੋਇਆ ਜੀ। ਐਗਜ਼ਾਮ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਹੋਇਆ ਜੀ। ਮੰਨ ਕੇ ਚਲੋ ਵੀ ਕੋਈ ਸਿਫਾਰਸ਼ ਨਹੀਂ, ਲੋੜ ਨਹੀਂ ਸੀ ਜੀ। ਆਪਦੀ ਮਿਹਨਤ ਸਦਕਾ ਨੌਕਰੀ ਮਿਲੀ ਹੈ ਜੀ। ਸੀ ਐਮ ਭਗਵੰਤ ਮਾਨ ਜੀ ਦੁਆਰਾ ਸਾਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਹੁਣ ਜੀ ਪਟਿਆਲਾ ਪੁਲਿਸ ਲਾਈਨ ਵਿਖੇ ਜੀ ਆਪਣੀ ਟ੍ਰੇਨਿੰਗ ਸ਼ੁਰੂ ਕਰ ਦਿੱਤੀ ਗਈ। ਦਿਲ ਬਹੁਤ ਖੁਸ਼ ਹੈ ਜੀ ਕਿ ਅਸੀਂ ਆਪਣੀ ਮਿਹਨਤ ਸਦਕਾ ਇਹ ਨੌਕਰੀ ਲਿੱਤੀ ਹੈ, ਨਾ ਕਿ ਕਿਤੇ ਰਿਸ਼ਵਤ ਦੇ ਕੇ ਜਾਂ ਕਿਸੇ ਸਿਫਾਰਸ਼ ਨਾਲ ਅਸੀਂ ਪੇਪਰ ਪਾਸ ਕੀਤਾ ਜੀ। ਤੇ ਕੁਛ ਵੀ ਜੋ ਵੀ ਭਰਤੀ ਦਾ ਪ੍ਰੋਸੈਸ ਸੀ, ਬੜੇ ਇਮਾਨਦਾਰੀ ਤੇ ਮਿਹਨਤ ਨਾਲ ਅਸੀਂ ਸਿਲੈਕਟ ਹੋਏ ਹਾਂ ਜੀ। ਤੇ ਇਸ ਉਪਰਾਲੇ ਬਾਰੇ ਜੀ ਮੈਂ ਪੰਜਾਬ ਸਰਕਾਰ ਅਤੇ ਮਾਣਯੋਗ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।